ਲਓ। ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? Singh is a king. ਅੱਜ ਅਸੀਂ ਇੱਕ ਇਹੋ ਜਿਹੇ ਸਿੱਖ ਸਰਦਾਰ ਦੇ ਬਾਰੇ ਜਾਣਾਂਗੇ ਜਿਹਦੇ ਅੱਗੇ ਅੰਬਾਨੀ ਅਡਾਨੀ ਵੀ ਗਰੀਬ ਲੱਗਦੇ ਹੈ, ਜਿਹਦੇ ਅੱਗੇ ਅਡਾਨੀ ਹੋਣੀ ਵੀ ਕੁਝ ਵੀ ਨਹੀਂ ਹੈ ਵੀਰੋ, ਇੰਨਾ ਜ਼ਿਆਦਾ ਅਮੀਰ ਹੈ। ਕੌਣ ਹੈ ਸਿੱਖ ਸਰਦਾਰ? ਇਹ ਅਸੀਂ ਅੱਜ ਦੀ ਵੀਡੀਓ 'ਚ ਜਾਣਾਂਗੇ। ਚੱਲ ਕੇ ਵੀਡੀਓ ਦੇ ਨੇ ਇਸ ਦੇ ਬਾਰੇ ਜਾਣਦੇ।
ਵੀਡੀਓ ਸਿੱਖ ਇਤਿਹਾਸ ਦੇ ਉਸ ਬਿਜ਼ਨਸ ਟਾਈਕੂਨ, ਧਨਾਢ ਵਪਾਰੀ, ਬਿਗ ਬਿਲੀਨੀਅਰ, ਕਈ ਸਮੁੰਦਰੀ ਜਹਾਜ਼ਾਂ ਦੇ ਮਾਲਕ ਇੱਕ ਅਜਿਹੇ ਸਿੱਖ ਬਾਰੇ ਹੈ ਜਿਸ ਦੀ ਦੌਲਤ ਸ਼ੋਹਰਤ ਦੇ ਅੱਗੇ ਅੱਜ ਦੇ ਅੰਬਾਨੀ ਅਡਾਨੀ ਵੀ ਕੱਖ ਨਹੀਂ, ਜਿਹੜਾ ਅਫਰੀਕਾ, ਕੀਨੀਆ, ਪੁਰਤਗਾਲ, ਯੂਰਪ ਤੱਕ ਆਪਣੇ ਸਮੁੰਦਰੀ ਜਹਾਜ਼ਾਂ ਰਾਹੀਂ ਵਪਾਰ ਕਰਦਾ ਸੀ।
ਹੂੰ ਹੂੰ ਵਾਹ।
ਪਰ ਉਸ ਸਿੱਖ ਬਾਰੇ ਨੱਬੇ ਪਰਸੈਂਟ ਸਿੱਖਾਂ ਨੂੰ ਵੀ ਪਤਾ ਨਹੀਂ ਹੋਣਾ। ਪੰਦਰਾਂ ਸੌ ਸਤਾਰਾਂ ਈਸਵੀ 'ਚ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਮਾਨਸਰੋਵਰ ਤੋਂ ਹੁੰਦਿਆਂ ਹੋਇਆਂ ਲੇਹ ਲਦਾਖ ਤੋਂ ਲੰਘ ਕੇ ਕਸ਼ਮੀਰ ਰਾਹੀਂ ਅੱਜ ਦੇ ਪਾਕਿਸਤਾਨ ਦੇ ਗੁਜਰਾਤ ਪਹੁੰਚੇ, ਉੱਥੇ ਉਹਨਾਂ ਦੇਖਿਆ ਕਿ ਇੱਕ ਹਵੇਲੀ ਤੇ ਝੰਡੇ ਝੂਲ ਰਹੇ ਆ। ਝੰਡੇ ਝੂਲਣੇ ਅੱਜ ਵੀ ਅਖਾਣ ਵਾਂਗ ਵਰਤਿਆ ਜਾਂਦਾ ਵੀ ਫਲਾਣਾ ਗਰੀਬ ਆ, ਨੰਗ ਆ।
ਹੂੰ
ਅਗਲਾ ਕਹਿੰਦਾ ਵੀ ਤੇਰੇ ਕਿਹੜਾ ਝੰਡੇ ਝੂਲਦੇ ਆ। ਸੋ ਗੁਰੂ ਸਾਹਿਬ ਨੇ ਝੰਡੇ ਝੂਲਦੇ ਦੇਖ ਕੇ ਪੁੱਛਿਆ, ਇਹ ਧਵਜ ਕਿਸ ਦੇ ਝੂਲਦੇ ਹੈ? ਜਵਾਬ ਮਿਲਿਆ, ਈਹਾਂ ਸਾਵਣ ਨਾਇਕ ਰਹਿਸੀ। ਗੁਰੂ ਜੀ ਨੇ ਕਿਹਾ, ਇੰਨਾ ਅਮੀਰ, ਇੰਨਾ ਧਨਾਢ, ਇਸ ਧਨ ਦਾ ਕੀ ਕਰਸੀ, ਨਾਲ ਆਈ ਤਾਂ ਇੱਕ ਵਸਤ ਨਾ ਜਾਸੀ। ਹੁਣ ਸਵਾਲ ਆਉਂਦਾ ਵੀ ਝੰਡੇ ਝੂਲਣ ਤੋਂ ਗੁਰੂ ਸਾਹਿਬ ਨੂੰ ਕਿਵੇਂ ਪਤਾ ਲੱਗਾ ਵੀ ਸਾਵਣ ਨਾਇਕ ਅਮੀਰ ਹੈ?
ਹੂੰ
ਅਸਲ 'ਚ ਝੰਡੇ ਝੂਲਣ ਦਾ ਇੱਕ ਪੈਮਾਨਾ ਮੰਨਿਆ ਜਾਂਦਾ ਸੀ ਪਹਿਲੇ ਸਮਿਆਂ 'ਚ ਕਿ ਜਿਹੜੇ ਬੰਦੇ ਕੋਲ ਇੱਕ ਲੱਖ ਰੁਪਏ ਨਕਦ ਘਰੇ ਪਿਆ, ਉਹ ਘਰ ਤੇ ਇੱਕ ਝੰਡਾ ਝੁਲਾਉਂਦਾ ਸੀ। ਇਸੇ ਤਰ੍ਹਾਂ ਸਾਵਣ ਨਾਇਕ ਦੇ ਘਰ ਤੇ ਚਾਰ ਝੰਡੇ ਝੂਲ ਰਹੇ ਸੀ, ਮਤਲਬ ਕਿ ਉਹਨਾਂ ਦੇ ਘਰ ਚਾਰ ਲੱਖ ਦੀ ਨਕਦੀ ਪਈ ਸੀ।
ਹੂੰ
ਇਹ ਇੱਕ ਉਦਾਹਰਣ ਦਿੱਤੀ ਹੈ ਸਮਝਾਉਣ ਨੂੰ। ਉਹ ਨਕਦੀ ਉਸ ਸਮੇਂ ਦੀ ਕਰੰਸੀ ਅਨੁਸਾਰ ਸੀ ਜਿਹੜੀ ਕਿ ਹੁਣ ਅਰਬਾਂ ਖਰਬਾਂ ਰੁਪਏ ਬਣਦੀ ਹੈ। ਖੈਰ, ਗੁਰੂ ਸਾਹਿਬ ਤੇ ਸਾਵਣ ਨਾਇਕ ਦਾ ਮੇਲ ਹੁੰਦਾ ਹੈ, ਵਿਚਾਰ ਚਰਚਾ ਹੁੰਦੀ ਹੈ ਤੇ ਗੁਰੂ ਸਾਹਿਬ ਦੇ ਬਚਨਾਂ ਤੋਂ ਸਾਵਣ ਨਾਇਕ ਗੁਰੂ ਘਰ ਦਾ ਸਿੱਖ ਬਣ ਜਾਂਦਾ ਹੈ।
ਹੂੰ
ਇੱਥੋਂ ਸ਼ੁਰੂ ਹੁੰਦੀ ਹੈ ਸਾਵਣ ਨਾਇਕ ਅਤੇ ਉਸ ਦੇ ਪਰਿਵਾਰ ਦੀ ਸਿੱਖੀ ਨਾਲ ਸਾਂਝ, ਜਿਹੜੀ ਅੱਗੇ ਜਾ ਕੇ ਭਾਈ ਮੱਖਣ ਸ਼ਾਹ ਲੁਬਾਣਾ ਅਤੇ ਉਸ ਤੋਂ ਵੀ ਅੱਗੇ ਤੱਕ ਨਿਭਣੀ ਸੀ। ਉਹ ਕਿਵੇਂ, ਵੀਡੀਓ 'ਚ ਅੱਗੇ ਸੁਣੀ ਜਾਇਓ।
ਹੂੰ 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 ਹੂੰ
ਇਸ ਭਾਈ ਸਾਵਣ ਨਾਇਕ ਦਾ ਪੁੱਤਰ ਸੀ ਭਾਈ ਅਰਥਾ, ਭਾਈ ਅਰਥੇ ਦਾ ਪੁੱਤਰ ਭਾਈ ਬੀਨਾ, ਭਾਈ ਬੀਨੇ ਦਾ ਪੁੱਤਰ ਸੀ ਭਾਈ ਦਾਸਾ। ਇੱਕ ਕੜੀ ਆਪਾਂ ਇੱਥੇ ਜੋੜਤੀ ਭਾਈ ਦਾਸੇ ਦੀ, ਜਿਹੜਾ ਕਿ ਗੁਰੂ ਰਾਮਦਾਸ ਮਹਾਰਾਜ ਜੀ ਨੇ ਅਫਰੀਕਾ 'ਚ ਮਸੰਦ ਥਾਪਿਆ ਸੀ। ਅਫਰੀਕਾ 'ਚ ਕਿਵੇਂ? ਉਹ ਇਸ ਤਰ੍ਹਾਂ ਵੀ ਭਾਈ ਸਾਵਣ ਨਾਇਕ ਵਪਾਰੀ ਸੀ ਜਿਨ੍ਹਾਂ ਦੇ ਕੀਨੀਆ ਤੇ ਅਫਰੀਕਾ ਤੱਕ ਵਪਾਰ ਸੀਗੇ। ਇਹਨਾਂ ਦੇ ਕੀਨੀਆ ਦੇ ਸ਼ਹਿਰ ਲਾਮੂ, ਮਲਿੰਦੀ ਤੇ ਮਾਰਕਿਆਨੀ 'ਚ ਗੋਦਾਮ ਵੀ ਸੀਗੇ, ਜਿੱਥੇ ਇਹ ਆਪਣੀਆਂ ਚੀਜ਼ਾਂ ਸਟੋਰ ਕਰਦੇ ਸੀ। ਸਿੱਖ ਇਤਿਹਾਸਕਾਰ ਸਰਦਾਰ ਹਰਪਾਲ ਸਿੰਘ ਕਸੂਰ ਇਸ ਬਾਰੇ ਲਿਖਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਪੰਦਰਾਂ ਸੌ ਸੋਲਾਂ ਈਸਵੀ 'ਚ ਭਾਈ ਮਰਦਾਨਾ ਜੀ ਨਾਲ ਅਫਰੀਕਾ ਵੀ ਪਹੁੰਚੇ, ਜਿੱਥੇ ਉਹਨਾਂ ਦੀ ਬਾਬਾ ਸਾਵਣ ਨਾਇਕ ਨਾਲ ਮੁਲਾਕਾਤ ਹੋਈ। ਪਹਿਲੀ ਮੁਲਾਕਾਤ ਗੁਰੂ ਸਾਹਿਬ ਦੀ ਭਾਈ ਸਾਵਣ ਨਾਲ ਪੰਦਰਾਂ ਸੌ ਚੌਦਾਂ ਦੀ ਗੁਜਰਾਤ 'ਚ ਹੋਈ ਸੀ। ਦੂਜੀ ਮੁਲਾਕਾਤ ਪੰਦਰਾਂ ਸੌ ਸੋਲਾਂ ਨੂੰ ਅਫਰੀਕਾ 'ਚ ਹੋਈ। ਬਾਬਾ ਸਾਵਣ ਨਾਇਕ ਦੇ ਪੁੱਤਰ ਬਾਬਾ ਅਰਥਾ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਸੇਵਕ ਰਹੇ। ਬਾਬਾ ਅਰਥਾ ਦੇ ਪੋਤਰੇ ਤੇ ਬਾਬਾ ਬੀਨਾ ਦੇ ਸੁਪੁੱਤਰ ਬਾਬਾ ਦਾਸਾ ਜੀ ਹੋਏ, ਜਿਨ੍ਹਾਂ ਦਾ ਵਿਆਹ ਗੁਰੂ ਅਮਰਦਾਸ ਸਾਹਿਬ ਜੀ ਦੇ ਸਮੇਂ ਹੋਇਆ ਸੀ ਤੇ ਗੁਰੂ ਰਾਮਦਾਸ ਜੀ ਵੇਲੇ ਉਹ ਇੱਕ ਪ੍ਰਚਾਰਕ ਤੇ ਮਸੰਦ ਵਜੋਂ ਅਫਰੀਕਾ ਦੇ ਵਿੱਚ ਸੇਵਾਦਾਰ ਨਿਯੁਕਤ ਹੋਏ।
ਹੂੰ
ਬਾਬਾ ਦਾਸਾ ਜੀ ਭਾਈ ਮੱਖਣ ਸ਼ਾਹ ਲੁਬਾਣਾ ਦੇ ਪਿਤਾ ਜੀ ਸੀ ਤੇ ਬਹੁਤ ਵੱਡੇ ਵਪਾਰੀ ਵੀ। ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੀ ਗਿਆਰ੍ਹਵੀਂ ਪੌੜੀ 'ਚ ਭਾਈ ਦਾਸਾ ਦਾ ਜ਼ਿਕਰ ਕਰਦੇ ਨੇ, ਪੁਰਖ ਪਦਾਰਥ ਜਾਣੀਐ ਤਾਰੂ ਭਾਰੂ ਦਾਸ ਦੁਆਰਾ। ਭਾਈ ਤਾਰੂ ਜੀ, ਭਾਈ ਭਾਰੂ ਜੀ, ਦਾਸਾ ਜੀ ਤੇ ਹੋਰ ਗੁਰਸਿੱਖਾਂ ਦਾ ਨਾਮ ਇਸ ਵਾਰ ਵਿੱਚ ਆਉਂਦਾ ਹੈ। ਭਾਈ ਮੱਖਣ ਸ਼ਾਹ ਲੁਬਾਣਾ ਦੀ ਜਨਮ ਤਰੀਕ ਬਾਰੇ ਕਈ ਇਤਿਹਾਸਕਾਰਾਂ ਨੇ ਵੱਖ-ਵੱਖ ਤਰੀਕਾਂ ਦੱਸੀਆਂ ਨੇ, ਪਰ ਛੱਬੀ ਮਾਰਚ ਪੰਦਰਾਂ ਸੌ ਉਣਾਨਵੇਂ ਈਸਵੀ ਪਿਸ਼ਾਵਰ 'ਚ ਉਹਨਾਂ ਦਾ ਜਨਮ ਸਹੀ ਤਰੀਕ ਮੰਨਿਆ ਜਾਂਦਾ ਹੈ।
ਹੂੰ
ਪਿਤਾ ਦਾ ਨਾਮ ਭਾਈ ਦਾਸਾ ਤੇ ਮਾਤਾ ਦਾ ਨਾਮ ਸੀ ਸਬਰਾਈ ਜੀ। ਮਹਾਨ ਕੋਸ਼ ਰਚੇਤਾ ਭਾਈ ਕਾਹਨ ਸਿੰਘ ਨਾਭਾ ਭਾਈ ਮੱਖਣ ਸ਼ਾਹ ਨੂੰ ਜ਼ਿਲ੍ਹਾ ਜਿਹਲਮ ਦੇ ਪਿੰਡ ਟਾਂਡਾ ਦਾ ਅਮੀਰ ਸਿੱਖ ਵਪਾਰੀ ਲਿਖਦੇ ਨੇ। ਇਸੇ ਤਰ੍ਹਾਂ ਕਵੀ ਸੰਤੋਖ ਸਿੰਘ ਸ਼੍ਰੀ ਗੁਰਪ੍ਰਤਾਪ ਸੂਰਜ ਦੇ ਵਿੱਚ ਭਾਈ ਮੱਖਣ ਸ਼ਾਹ ਦਾ ਜ਼ਿਕਰ ਇਸ ਤਰ੍ਹਾਂ ਕਰਦੇ ਨੇ, ਚੌਪਈ ਮੱਖਣ ਸ਼ਾਹ ਇੱਕ ਸਿੱਖ ਭਾਗ, ਗੁਰਸਿੱਖੀ ਕੋ ਮਰਦ ਅਪਾਰਾ, ਕਰ ਸੌਦਾ ਬਹੁ ਚੜਿਓ ਜਹਾਜ਼, ਅਨਿਕ ਬਸਤਲੇ ਬਣਜਨ ਕਾਜ। ਵੈਸੇ ਪੂਰੇ ਭਾਰਤ ਵਿੱਚ ਇਹਨਾਂ ਦੇ ਪਰਿਵਾਰ ਦੇ ਬਹੁਤ ਟਿਕਾਣੇ ਸੀ, ਪਰ ਬਾਬਾ ਸਾਉਣ ਦੇ ਸਮੇਂ ਤੋਂ ਇਹਨਾਂ ਦਾ ਪਰਿਵਾਰ ਗੁਜਰਾਤ ਦੇ ਇਲਾਕੇ 'ਚ ਵਸ ਗਿਆ ਸੀ, ਜਿੱਥੇ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਉਹਨਾਂ ਦੀ ਮੁਲਾਕਾਤ ਹੋਈ ਸੀ।
ਹੂੰ
ਮੋਟੇ ਰੂਪ 'ਚ ਸਾਰੇ ਜਾਣਦੇ ਆ ਵੀ ਬੇੜਾ ਸਮੁੰਦਰ 'ਚ ਤੂਫਾਨ 'ਚ ਫਸ ਗਿਆ ਸੀ ਭਾਈ ਮੱਖਣ ਸ਼ਾਹ ਦਾ। ਭਾਈ ਮੱਖਣ ਸ਼ਾਹ ਨੇ ਅਰਦਾਸ ਕੀਤੀ ਤੇ ਨੌਵੇਂ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਨੇ ਮੋਢਾ ਲਾ ਕੇ ਬੇੜਾ ਪਾਰ ਕੀਤਾ। ਭਾਈ ਮੱਖਣ ਸ਼ਾਹ ਬਕਾਲੇ ਪਹੁੰਚਦਾ ਹੈ, ਉੱਥੇ ਅਸਲ ਗੁਰੂ ਦੀ ਭਾਲ ਕੀਤੀ ਤੇ ਸਤਿਗੁਰਾਂ ਨੂੰ ਪ੍ਰਗਟ ਕੀਤਾ ਕਿ ਸੱਚਾ ਗੁਰੂ ਲੱਭ ਗਿਆ। ਪਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਭਾਈ ਮੱਖਣ ਸ਼ਾਹ ਨੇ ਜਿਹੜੀ ਬੇੜਾ ਬੰਨੇ ਲਾਉਣ ਦੀ ਅਰਦਾਸ ਕੀਤੀ ਸੀ, ਉਹ ਨੌਵੇਂ ਸਤਿਗੁਰਾਂ ਦੇ ਚਰਨਾਂ ਵਿੱਚ ਨਹੀਂ ਸੀ ਕੀਤੀ, ਸਗੋਂ ਅੱਠਵੇਂ ਸਤਿਗੁਰੂ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਚਰਨਾਂ 'ਚ ਉਹਨਾਂ ਨੇ ਅਰਦਾਸ ਕੀਤੀ ਸੀ। ਕਿਉਂਕਿ ਜਦੋਂ ਭਾਈ ਮੱਖਣ ਸ਼ਾਹ ਭਾਰਤ ਵਾਲੇ ਪਾਸਿਓਂ ਬੇੜਾ ਲੈ ਕੇ ਗਿਆ ਸੀ, ਉਦੋਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕੀਰਤਪੁਰ ਵਿਖੇ ਗੁਰਗੱਦੀ ਤੇ ਸੁਭਾਇਮਾਨ ਸਨ। ਭਾਈ ਮੱਖਣ ਸ਼ਾਹ ਦਾ ਜਹਾਜ਼ ਅਫਰੀਕਾ ਤੋਂ ਵਾਪਸੀ ਤੇ ਸਮੁੰਦਰੀ ਤੂਫਾਨ ਦੇ ਵਿੱਚ ਫਸਿਆ, ਜਿਹਨੂੰ ਸਾਈਕਲੋਨ ਸਟਾਰਮ ਸੈਂਟਰ ਕਿਹਾ ਜਾਂਦਾ ਹੈ। ਉਦੋਂ ਕਿਉਂਕਿ ਅਜੇ ਸਵੇਜ ਨਹਿਰ ਨਹੀਂ ਸੀ ਬਣੀ ਤੇ ਸਮੁੰਦਰੀ ਜਹਾਜ਼ ਯੂਰਪ ਨੂੰ ਜਾਣ ਵਾਸਤੇ ਅਫਰੀਕੀ ਮਹਾਦੀਪ ਥਾਣੀ ਹੋ ਕੇ ਜਾਂਦੇ ਸੀ ਤੇ ਨਾਲੇ ਭਾਈ ਮੱਖਣ ਸ਼ਾਹ ਦੇ ਅਫਰੀਕਾ 'ਚ ਗੋਦਾਮ ਵੀ ਸੀਗੇ। ਉਦੋਂ ਤੱਕ ਅੱਠਵੇਂ ਪਾਤਸ਼ਾਹ ਜੀ ਦਿੱਲੀ 'ਚ ਜੋਤੀ ਜੋਤ ਸਮਾ ਗਏ ਸੀ ਤੇ ਬਾਬਾ ਬਕਾਲਾ ਸ਼ਬਦ ਉਚਾਰ ਕੇ ਗੁਰਤਾ ਗੱਦੀ ਨੌਵੇਂ ਸਤਿਗੁਰਾਂ ਵਜੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦੇ ਗਏ ਸੀ, ਜਿਹੜੇ ਕਿ ਅੱਠਵੇਂ ਪਾਤਸ਼ਾਹ ਜੀ ਦੇ ਦਾਦਾ ਜੀ ਲੱਗਦੇ ਸੀ ਰਿਸ਼ਤੇ 'ਚੋਂ। ਹੁਣ ਇੱਥੇ ਅੱਗੇ ਕਥਾ ਉਹੀ ਚੱਲਦੀ ਹੈ ਵੀ ਜਦੋਂ ਬਾਈ ਮੰਜੀਆਂ ਲਗਾ ਕੇ ਨਕਲੀ ਗੁਰੂ ਬਣ ਕੇ ਧੀਰ ਮੱਲੀਏ ਤੇ ਹੋਰ ਲੋਕ ਬਹਿ ਗਏ, ਨੌਵੇਂ ਪਾਤਸ਼ਾਹ ਸਾਹਮਣੇ ਨਾ ਆਏ ਤੇ ਜਦੋਂ ਭਾਈ ਮੱਖਣ ਸ਼ਾਹ ਬਕਾਲੇ ਪਹੁੰਚਿਆ, ਉੱਥੇ ਨਕਲੀ ਗੁਰੂ ਬਣੇ ਦੇਖੇ। ਇੱਥੇ ਇੱਕ ਜ਼ਿਕਰਯੋਗ ਗੱਲ ਹੈ ਵੀ ਜਦੋਂ ਭਾਈ ਮੱਖਣ ਸ਼ਾਹ ਬਾਬੇ ਬਕਾਲੇ ਆਇਆ, ਉਸ ਸਮੇਂ ਉਹਦੇ ਨਾਲ ਉਹਦੀ ਪੰਜ ਸੌ ਬੰਦਿਆਂ ਦੀ ਹਥਿਆਰਬੰਦ ਫੌਜ ਵੀ ਸੀ।
ਹੂੰ
ਇੰਨੀ ਪਾਵਰਫੁਲ ਪਰਸਨੈਲਿਟੀ, ਤੇ ਉਸ ਸਮੇਂ ਇਹੋ ਜਿਹੀ ਸ਼ਖਸੀਅਤ ਸੀ ਭਾਈ ਮੱਖਣ ਸ਼ਾਹ ਲੁਬਾਣਾ। ਇੱਥੇ ਸਤਿਗੁਰਾਂ ਨਾਲ ਉਸ ਦਾ ਮਿਲਾਪ ਹੁੰਦਾ ਹੈ। ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸੱਚਾ ਗੁਰੂ ਲਾਧੋਰੇ ਦੇ ਰੂਪ 'ਚ ਭਾਈ ਮੱਖਣ ਸ਼ਾਹ ਪ੍ਰਗਟ ਕਰਦੇ ਨੇ, ਇਹ ਬਿੱਧ ਬਣਦੀ ਹੈ। ਇਸੇ ਦੌਰਾਨ ਧੀਰਮਲ ਦੇ ਸਾਥੀ ਸ਼ੀਹੇ ਮਸੰਦ ਨੇ ਸਤਿਗੁਰਾਂ ਤੇ ਗੋਲੀ ਚਲਾਈ, ਜਿਹੜੀ ਕਿ ਨੌਵੇਂ ਸਤਿਗੁਰਾਂ ਦੇ ਮੱਥੇ ਨੂੰ ਛੂੰਹਦੀ ਹੋਈ ਉੱਪਰਲਾ ਮਾਸ ਚੀਰ ਕੇ ਲੰਘ ਗਈ। ਭਾਈ ਮੱਖਣ ਸ਼ਾਹ ਧੀਰਮਲ ਤੇ ਪਹਿਲਾਂ ਹੀ ਖਫਾ ਸੀ ਕਿ ਉਹ ਸਤਿਗੁਰਾਂ ਦਾ ਵਿਰੋਧ ਕਰਦਾ ਸੀ, ਨਕਲੀ ਗੁਰੂ ਬਣਾਏ ਸੀ। ਹੁਣ ਦੀ ਘਟਨਾ ਨੇ, ਇਸ ਗੋਲੀ ਦੀ ਘਟਨਾ ਨੇ ਸਿਰੋਂ ਪਾਣੀ ਲੰਘਾਤਾ। ਮੱਖਣ ਸ਼ਾਹ ਆਪਣੇ ਸਾਥੀਆਂ ਨਾਲ ਭਾਈ ਧੀਰਮਲ ਦੇ ਡੇਰੇ ਜਾ ਕੇ ਹੱਲਾ ਬੋਲਦਾ, ਸ਼ੀਹੇ ਮਸੰਦ ਨੂੰ ਬੇੜੀਆਂ ਨੂੜ ਕੇ ਲੈ ਆਂਦਾ ਤੇ ਸਾਰੇ ਡੇਰੇ ਦਾ ਸਮਾਨ ਵੀ ਚੁੱਕ ਲਿਆ, ਸਤਿਗੁਰਾਂ ਦੇ ਸਾਹਮਣੇ ਪੇਸ਼ ਕੀਤਾ। ਪਰ ਧੀਰਜ ਤੇ ਪਿਆਰ ਦੀ ਮੂਰਤ ਨੌਵੇਂ ਪਾਤਸ਼ਾਹ ਨੇ ਸਭ ਕੁਝ ਵਾਪਸ ਕਰ ਦੇਣ ਨੂੰ ਕਹਿ ਦਿੱਤਾ। ਇਸ ਤੋਂ ਬਾਅਦ ਸਤਿਗੁਰੂ ਬਕਾਲੇ ਤੋਂ ਕੀਰਤਪੁਰ ਪਹੁੰਚਦੇ ਨੇ, ਭਾਈ ਮੱਖਣ ਸ਼ਾਹ ਉਹਨਾਂ ਦੇ ਨਾਲ ਜਾਂਦਾ। ਫਿਰ ਜਦੋਂ ਚੱਕ ਨਾਨਕੀ ਭਾਵ ਅਨੰਦਪੁਰ ਸਾਹਿਬ ਵਸਾਇਆ ਜਾਂਦਾ ਹੈ, ਉਦੋਂ ਵੀ ਭਾਈ ਮੱਖਣ ਸ਼ਾਹ ਸਤਿਗੁਰਾਂ ਦੇ ਨਾਲ ਸੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ। ਇੱਥੋਂ ਫਿਰ ਭਾਈ ਮੱਖਣ ਸ਼ਾਹ ਕਈ ਮਹੀਨੇ ਸਤਿਗੁਰਾਂ ਦੇ ਨਾਲ ਰਹਿੰਦਾ, ਫਿਰ ਸਤਿਗੁਰਾਂ ਤੋਂ ਵਿਦਾਇਗੀ ਲੈਂਦੇ ਨੇ ਤੇ ਆਪਣੇ ਕੰਮਕਾਰ ਵਿਹਾਰ ਦੇ ਵਿੱਚ ਦੁਬਾਰਾ ਚਲੇ ਜਾਂਦੇ ਨੇ ਵਾਪਸ। ਭਾਈ ਮੱਖਣ ਸ਼ਾਹ ਦੇ ਅੱਗੇ ਪਰਿਵਾਰ ਬਾਰੇ ਦੱਸਣ ਤੋਂ ਪਹਿਲਾਂ ਕੁਝ ਜਾਣਕਾਰੀ ਉਹਨਾਂ ਦੇ ਵਪਾਰ ਬਾਰੇ, ਕਾਰੋਬਾਰ ਬਾਰੇ, ਜਿਸ ਤੋਂ ਉਹਨਾਂ ਦੀ ਅਮੀਰੀ, ਦੌਲਤ, ਸ਼ੋਹਰਤ ਦਾ ਅੰਦਾਜ਼ਾ ਤੁਸੀਂ ਲਾ ਲਿਓ ਆਪ। ਅਸਲ 'ਚ ਵਣਜਾਰੇ ਤੇ ਲੁਬਾਣੇ ਇੱਕ ਹੀ ਹੁੰਦੇ ਆ, ਫਰਕ ਸਿਰਫ ਇਹ ਹੁੰਦਾ ਹੈ ਵੀ ਜਿਹੜੇ ਲੋਕ ਲੂਣ ਦਾ ਵਪਾਰ ਕਰਨ ਲੱਗ ਪਏ ਉਹ ਲੁਬਾਣੇ ਅਖਵਾਏ, ਵੈਸੇ ਵਣਜ ਯਾਨੀ ਵਪਾਰ ਕਰਨ ਵਾਲੇ ਉਹਨਾਂ ਨੂੰ ਵਣਜਾਰੇ ਕਿਹਾ ਜਾਂਦਾ। ਇੱਥੇ ਆਪਾਂ ਲੂਣ ਵਾਲੀ ਕੜੀ ਜੋੜਾਂਗੇ ਹੁਣ, ਜਿਹੜਾ ਲੂਣ ਦਾ ਵਪਾਰ ਭਾਈ ਮੱਖਣ ਸ਼ਾਹ ਦੇ ਕੋਲ ਸੀ। ਦਰਿਆ ਸਿੰਧ ਤੇ ਜੇਹਲਮ ਦੇ ਵਿਚਕਾਰਲੇ ਇਲਾਕੇ 'ਚ ਜਿਹੜਾ ਲੂਣ ਪਾਇਆ ਜਾਂਦਾ ਸੀ, ਇਹਦੇ ਤੇ ਜ਼ਿਆਦਾਤਰ ਲੁਬਾਣੇ ਵਪਾਰੀਆਂ ਦਾ ਕਬਜ਼ਾ ਸੀ, ਜਿਨ੍ਹਾਂ 'ਚੋਂ ਸਭ ਤੋਂ ਵੱਡਾ ਵਪਾਰੀ ਸੀ ਭਾਈ ਮੱਖਣ ਸ਼ਾਹ। ਇਸ ਇਲਾਕੇ 'ਚ ਲੂਣ ਤੋਂ ਬਿਨਾਂ ਜ਼ਿੰਕ, ਆਇਰਨ, ਸਲਫਰ ਵੀ ਮਿਲਦਾ ਸੀ। ਮਹਿੰਗੇ ਗਹਿਣਿਆਂ ਦੇ ਮਣਕੇ ਬਣਾਉਣ ਨੂੰ, ਭਾਂਡੇ ਬਣਾਉਣ ਨੂੰ ਸੰਗਮਰਮਰ ਵਰਗਾ ਚਟਾਨ ਇੱਕ ਪੱਥਰ ਮਿਲਦਾ ਸੀ। ਪਰ ਇਸ ਤੋਂ ਵੀ ਸਭ ਤੋਂ ਜ਼ਰੂਰੀ ਤੇ ਮਹਿੰਗੀ ਚੀਜ਼ ਜਿਹੜੀ ਇੱਥੋਂ ਨਿਕਲਦੀ ਸੀ ਉਹ ਸੀ ਪੋਟਾਸ਼ੀਅਮ ਨਾਈਟ੍ਰੇਟ, ਜਿਹਨੂੰ ਆਪਾਂ ਪੰਜਾਬੀ 'ਚ ਸ਼ੋਰਾ ਵੀ ਕਹਿੰਦੇ ਹਾਂ। ਪੋਟਾਸ਼ੀਅਮ ਨਾਈਟ੍ਰੇਟ ਦੀ ਵਰਤੋਂ ਬਰੂਦ ਬਣਾਉਣ ਨੂੰ ਕੀਤੀ ਜਾਂਦੀ ਸੀ। ਵੈਸੇ ਤਾਂ ਇਸ ਤੋਂ ਪਹਿਲਾਂ ਕੁਝ ਹੋਰ ਰਸਾਇਣਾਂ ਨੂੰ ਮਿਲਾ ਕੇ ਬਰੂਦ ਤਿਆਰ ਹੋਣ ਲੱਗ ਪਿਆ ਸੀ, ਪਰ ਸ਼ੋਰੇ ਵਾਲਾ ਬਰੂਦ ਐਸਾ ਸੀ ਜਿਹੜਾ ਸਿੱਲੇ ਮੌਸਮ ਵਿੱਚ ਤੇ ਪਾਣੀ ਵਿੱਚ ਵੀ ਅੱਗ ਫੜ ਸਕਦਾ ਸੀ। ਸੋ ਇਹਦੀ ਮੰਗ ਬਹੁਤ ਜ਼ਿਆਦਾ ਸੀ ਉਸ ਸਮੇਂ। ਅੰਤਰਰਾਸ਼ਟਰੀ ਬਾਜ਼ਾਰ 'ਚ ਇਸ ਦੀ ਮੰਗ ਵਧੇਰੇ ਹੋਣ ਕਰਕੇ ਇਹਨੂੰ ਚਿੱਟਾ ਸੋਨਾ ਵੀ ਕਿਹਾ ਜਾਂਦਾ ਸੀ। ਇਸ ਬਰੂਦ ਦੇ ਨਾਲ-ਨਾਲ ਮਸਾਲੇ, ਲੂਣ, ਪਸ਼ਮੀਨੇ ਅਤੇ ਹੋਰ ਕਈ ਚੀਜ਼ਾਂ ਦਾ ਵਪਾਰੀ ਸੀ ਭਾਈ ਮੱਖਣ ਸ਼ਾਹ ਤੇ ਉਸਦੇ ਸਮੁੰਦਰੀ ਜਹਾਜ਼ਾਂ ਦਾ ਵੱਡਾ ਸਮੂਹ ਸੀ, ਜਿਸ ਰਾਹੀਂ ਅਫਰੀਕਾ, ਪੁਰਤਗਾਲ, ਫਰਾਂਸ, ਯੂਰਪ ਤੱਕ ਉਹਨਾਂ ਦਾ ਵਪਾਰ ਚੱਲਦਾ ਸੀ। ਇਹ ਸਮੁੰਦਰੀ ਬੇੜੇ ਹਵਾ ਦੇ ਰੁੱਖ ਨਾਲ ਚੱਲਦੇ ਸੀ। ਹੁਣ ਇੱਥੇ ਮਹਾਰਾਜਾ ਦਲੀਪ ਸਿੰਘ ਦੀ ਕੜੀ ਜੋੜਦੇ ਹਾਂ। ਜਦੋਂ ਸਿੱਖ ਰਾਜ ਸਮੇਂ ਇਹ ਇਲਾਕੇ ਸਰਕਾਰੇ ਖਾਲਸਾ ਦੇ ਅਧੀਨ ਆਏ ਤਾਂ ਖਾਲਸਾ ਫੌਜ ਦੀਆਂ ਸਾਰੀਆਂ ਤੋਪਾਂ ਤੇ ਬੰਦੂਕਾਂ ਦਾ ਬਰੂਦ ਇੱਥੋਂ ਹੀ ਸਪਲਾਈ ਹੁੰਦਾ ਸੀ। ਇਸੇ ਕਰਕੇ ਅੰਗਰੇਜ਼ਾਂ ਨੇ ਜਦੋਂ ਪੰਜਾਬ ਤੇ ਬਾਅਦ ਚ ਕਬਜ਼ਾ ਕੀਤਾ, ਇਹਨਾਂ ਨੇ ਇਹਨਾਂ ਲੂਣ ਦੀਆਂ ਖਾਣਾਂ ਤੇ ਖਣਿਜਾਂ ਤੇ ਇਸ ਇਲਾਕੇ ਨੂੰ ਸਭ ਤੋਂ ਪਹਿਲਾਂ ਉਹਨਾਂ ਨੇ ਆਪਣੇ ਕੰਟਰੋਲ ਹੇਠ ਕੀਤਾ। ਮਹਾਰਾਜਾ ਦਲੀਪ ਸਿੰਘ ਨੇ ਇਹੀ ਲੂਣ ਦੀਆਂ ਖਾਣਾਂ ਵਾਪਸ ਕਰਨ ਦੀ ਮੰਗ ਵਿਕਟੋਰੀਆ ਅੱਗੇ ਰੱਖੀ ਸੀ। ਹੁਣ ਇੱਥੇ ਅਮਰੀਕਾ ਬਰਤਾਨੀਆ ਦੀ ਲੜਾਈ ਦਾ ਵੀ ਆਪਾਂ ਕੜੀ ਜੋੜ ਦਈਏ। ਬਰਤਾਨੀਆ ਉਹਦੇ ਵਿੱਚ ਜਿੱਤ ਗਿਆ ਸੀ, ਉਹਨੂੰ ਸਫਲਤਾ ਮਿਲੀ ਸੀ ਤੇ ਉਸ ਜਿੱਤ ਦੇ ਪਿੱਛੇ ਵੀ ਕਾਰਨ ਇਹੀ ਬਾਰੂਦ ਸੀ ਜਿਹੜਾ ਉਹਨਾਂ ਨੇ ਪੰਜਾਬ ਦੇ ਇਸ ਇਲਾਕੇ ਚੋਂ ਲਿਜਾਣਾ ਸ਼ੁਰੂ ਕੀਤਾ ਸੀ ਜਦੋਂ ਉਹਨਾਂ ਦਾ ਪੰਜਾਬ ਤੇ ਕਬਜ਼ਾ ਹੋ ਗਿਆ ਖਾਲਸਾ ਰਾਜ ਤੋਂ ਬਾਅਦ। ਕਿਤਾਬ ਹਰੀ ਸਿੰਘ ਨਲੂਆ ਖਾਲਸਾ ਜੀ ਦਾ ਚੈਂਪੀਅਨ, ਉਸ ਦੇ ਵਿੱਚ ਦਰਜ ਹੈ ਕਿ ਸਰਕਾਰੇ ਖਾਲਸਾ ਸਮੇਂ ਪੋਠੋਹਾਰ, ਅਟਕ, ਰਾਵਲਪਿੰਡੀ, ਜੇਹਲਮ ਤੇ ਸਿੰਧ ਸਾਗਰ ਦੁਆਬ ਦੇ ਵਿਚਕਾਰ ਸਿੰਧ ਦਰਿਆ ਦੇ ਕੰਢੇ ਕਾਲਾਬਾਗ ਤੋਂ ਜੇਹਲਮ ਤੱਕ, ਖੁਸ਼ਾਬ ਦੇ ਉੱਤਰ, ਚਕਵਾਲ ਦੇ ਦੱਖਣ ਤੱਕ ਕੀਮਤੀ ਤੇ ਮਸ਼ਹੂਰ ਲੂਣ ਦੀਆਂ ਖਾਣਾਂ ਸਨ, ਜੋ ਵੱਡੀ ਪਹਾੜੀ ਚਹਿਲ ਤੋਂ ਸ਼ੁਰੂ ਹੋ ਕੇ ਤਿੰਨ ਪਹਾੜਾਂ ਦੀ ਲੜੀ ਦੇ ਰੂਪ 'ਚ ਜੇਹਲਮ ਦਰਿਆ ਨਾਲ ਸ਼ਾਹਪੁਰ ਤੇ ਮੀਆਂਵਾਲੀ ਤੱਕ ਫੈਲੀਆਂ ਸੀ। ਇਸ ਦੀ ਚੌੜਾਈ ਪੰਜ ਮੀਲ ਤੋਂ ਜ਼ਿਆਦਾ ਸੀ। ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਸਰਦਾਰ ਚੜ੍ਹਤ ਸਿੰਘ ਨੇ ਸਭ ਤੋਂ ਪਹਿਲਾਂ ਇਸ ਸਾਲਟ ਰੇਂਜ ਤੇ ਕਬਜ਼ਾ ਕੀਤਾ ਤੇ ਰਾਖੀ ਦੇ ਰੂਪ 'ਚ ਨਜ਼ਰਾਨਾ ਵਸੂਲਦੇ ਰਹੇ। ਮਹਾਰਾਜੇ ਦੇ ਪਿਤਾ ਸਰਦਾਰ ਮਹਾ ਸਿੰਘ ਸਮੇਂ ਇਹਨਾਂ ਲੂਣ ਦੀਆਂ ਖਾਣਾਂ ਤੋਂ ਅਠਾਰਾਂ ਹਜ਼ਾਰ ਰੁਪਏ ਸਾਲਾਨਾ ਦੀ ਆਮਦਨ ਸੀ, ਜਿਹੜੇ ਕਿ ਅਠਾਰਾਂ ਸੌ ਛੱਤੀ ਤੱਕ ਵੱਧ ਕੇ ਬਾਰਾਂ ਲੱਖ ਰੁਪਏ ਸਾਲਾਨਾ ਹੋ ਗਈ ਸੀ। ਜੇ ਸਿੱਖ ਇਹ ਜ਼ਰੂਰੀ ਵਸਤਾਂ ਅੰਗਰੇਜ਼ੀ ਸ਼ਾਸਨ ਅਧੀਨ ਉਦੋਂ ਦੇ ਹਿੰਦੁਸਤਾਨ ਨੂੰ ਵੇਚਦੇ ਤਾਂ ਕਈ ਗੁਣਾ ਵੱਧ ਮੁਨਾਫਾ ਕਮਾ ਸਕਦੇ ਸੀ, ਪਰ ਸਿੱਖ ਇਸ ਲਾਲਚ ਵਿੱਚ ਕਦੇ ਨਹੀਂ ਪਏ ਤੇ ਸਰਕਾਰੇ ਖਾਲਸਾ ਦੇ ਵਿੱਚ ਲੂਣ ਦਾ ਭਾਅ ਇੱਕ ਰੁਪਏ ਮਣ ਰਿਹਾ, ਜਦੋਂ ਕਿ ਗੁਆਂਢੀ ਮੁਲਕ ਹਿੰਦੁਸਤਾਨ 'ਚ ਪੰਜ ਰੁਪਏ ਮਣ ਲੂਣ ਸੀ। ਭਾਈ ਮੱਖਣ ਸ਼ਾਹ ਦੀ ਪਚਾਸੀ ਸਾਲ ਦੀ ਉਮਰ ਭੋਗ ਕੇ ਸੋਲਾਂ ਸੌ ਚੁਹੱਤਰ ਈਸਵੀ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੋਂ ਇੱਕ ਸਾਲ ਪਹਿਲਾਂ ਅਕਾਲ ਚਲਾਣਾ ਕਰਦੇ ਆ। ਉਹਨਾਂ ਦੇ ਤਿੰਨ ਸੁਪੁੱਤਰ ਚੰਦੂ ਲਾਲ, ਲਾਲ ਚੰਦ ਤੇ ਕੁਸ਼ਾਲ ਚੰਦ ਹੋਏ ਆ, ਜਿਹੜੇ ਕਲਗੀਧਰ ਮਹਾਰਾਜ ਕੋਲੋਂ ਖੰਡੇ ਦੀ ਪੌਲ ਲੈ ਕੇ ਜਵੰਦ ਸਿੰਘ, ਲਾਲ ਸਿੰਘ ਅਤੇ ਖੁਸ਼ਹਾਲ ਸਿੰਘ ਬਣੇ, ਜਿਨ੍ਹਾਂ ਨੇ ਪਹਾੜੀ ਰਾਜਿਆਂ ਨਾਲ ਹੋਈਆਂ ਜੰਗਾਂ 'ਚ ਯੋਗਦਾਨ ਪਾਇਆ। ਪਹਾੜੀ ਰਾਜਿਆਂ ਨੇ ਜਦੋਂ ਸ਼ਰਾਬੀ ਹਾਥੀ ਕਿਲੇ ਵੱਲ ਭੇਜਿਆ ਸੀ, ਉਦੋਂ ਸਭ ਤੋਂ ਛੋਟੇ ਪੁੱਤਰ ਭਾਈ ਖੁਸ਼ਹਾਲ ਸਿੰਘ ਲੋਹਗੜ੍ਹ ਦੀ ਜੰਗ ਦੌਰਾਨ ਭਾਈ ਆਲਮ ਸਿੰਘ, ਭਾਈ ਸੁੱਖਾ ਸਿੰਘ ਸਿੰਘਾਂ ਨਾਲ ਮਿਲ ਕੇ ਸ਼ਹੀਦ ਹੋਏ। ਵੱਡੇ ਪੁੱਤਰ ਚੰਦੂ ਲਾਲ, ਜੋ ਭਾਈ ਜਵੰਦ ਸਿੰਘ ਬਣੇ ਸੀ, ਚਮਕੌਰ ਦੀ ਜੰਗ ਵਿੱਚ ਸ਼ਹੀਦੀ ਪ੍ਰਾਪਤ ਕਰਦੇ ਆ। ਵਿਚਕਾਰਲਾ ਪੁੱਤਰ ਵਪਾਰ ਕਾਰਜ ਕਰਦਾ ਰਿਹਾ ਤੇ ਗੁਰੂ ਘਰ ਨਾਲ ਜੁੜ ਕੇ ਆਪਣਾ ਦਸਵੰਧ ਤੇ ਸੇਵਾਵਾਂ ਗੁਰੂ ਘਰ ਵਾਸਤੇ ਦਿੰਦਾ ਰਿਹਾ। ਮਗਰੋਂ ਇਹ ਵਿਚਕਾਰਲਾ ਪੁੱਤਰ ਯਾਨੀ ਭਾਈ ਲਾਲ ਸਿੰਘ ਕਲਗੀਧਰ ਮਹਾਰਾਜ ਜੀ ਨੂੰ ਮੁਕਤਸਰ ਦੀ ਜੰਗ ਮਗਰੋਂ ਮਾਲਵੇ 'ਚ ਜਾ ਕੇ ਵੀ ਮਿਲਦਾ ਹੈ। ਇਸੇ ਤਰ੍ਹਾਂ ਭਾਈ ਲੱਖੀ ਸ਼ਾਹ ਵਣਜਾਰਾ, ਜਿਹੜੇ ਕਿ ਅੱਧੀ ਦਿੱਲੀ ਦੇ ਇਲਾਕੇ ਦੇ ਮਾਲਕ ਸੀਗੇ, ਉਹ ਭਾਈ ਮੱਖਣ ਸ਼ਾਹ ਦੇ ਸਾਂਢੂ ਸੀਗੇ ਤੇ ਇਹ ਦੋਵੇਂ ਸਿੱਖ ਪਰਿਵਾਰ ਉਸ ਸਮੇਂ ਸਾਊਥ ਏਸ਼ੀਆ ਦੇ ਰਿਚੈਸਟ ਬੰਦੇ ਸੀਗੇ। ਭਾਈ ਲੱਖੀ ਸ਼ਾਹ ਬਾਰੇ ਆਪਾਂ ਇੱਕ ਵੀਡੀਓ ਵੀ ਬਣਾਈ ਹੋਈ ਹੈ, ਇਸ ਵੀਡੀਓ ਦੇ ਅਖੀਰ ਤੇ ਉਸ ਵੀਡੀਓ ਦਾ ਲਿੰਕ ਦੇ ਦਿਆਂਗੇ।
ਜ਼ਰੂਰ ਦੇਖਿਓ ਜਾ ਕੇ ਉਹ ਵੀਡੀਓ ਵੀ। ਖੈਰ, ਆਪਾਂ ਭਾਈ ਮੱਖਣ ਸ਼ਾਹ ਵੱਲ ਮੁੜੀਏ। ਨੌਵੇਂ ਪਾਤਸ਼ਾਹ ਵੱਲੋਂ ਚੱਕ ਨਾਨਕੀ ਦੀ ਜ਼ਮੀਨ ਖਰੀਦਣ, ਇਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਲੋਹਗੜ੍ਹ ਸਮੇਤ ਹੋਰ ਕਿਲੇ ਉਸਾਰਨ, ਮੁਗਲ ਹਕੂਮਤ ਨਾਲ ਟੱਕਰ ਲੈਣ ਸਮੇਂ ਜੰਗੀ ਸਾਜੋ ਸਮਾਨ ਸਮੇਤ ਹਰ ਤਰ੍ਹਾਂ ਨਾਲ ਭਾਈ ਮੱਖਣ ਸ਼ਾਹ ਦੇ ਪਰਿਵਾਰ ਨੇ ਗੁਰੂ ਘਰ ਲਈ ਦਸਵੰਧ ਵਜੋਂ ਸੇਵਾ ਕੀਤੀ ਅਤੇ ਇਹਨਾਂ ਦੇ ਟਾਂਡੇ ਯਾਨੀ ਸਮੂਹ ਦੇ ਲੋਕਾਂ ਨੇ ਇਹ ਕਿਲੇ ਉਸਾਰਨ ਵਿੱਚ ਵੀ ਯੋਗਦਾਨ ਪਾਇਆ। ਗੁਰੂ ਲਾਧੋ ਰੇ ਦਿਹਾੜਾ ਸਾਰੀ ਕੌਮ ਮਨਾਉਂਦੀ ਹੈ, ਪਰ ਭਾਈ ਮੱਖਣ ਸ਼ਾਹ ਦਾ ਸਿੱਖ ਇਤਿਹਾਸ 'ਚ ਯੋਗਦਾਨ, ਉਹਨਾਂ ਦੇ ਪਰਿਵਾਰ ਦੀਆਂ ਸ਼ਹੀਦੀਆਂ ਬਾਰੇ ਬਹੁਤ ਘੱਟ ਪ੍ਰਚਾਰਕਾਂ ਨੇ ਦੱਸਿਆ। ਇਹ ਜਾਣਕਾਰੀ ਜਿਹੜੀ ਹੈ ਸਰਦਾਰ ਹਰਪਾਲ ਸਿੰਘ ਕਸੂਰ ਦੀ ਵੈਬਸਾਈਟ ਹੈ ਸਤਿਗੁਰ ਡੌਟ ਵੀਬਲੀ ਡੌਟ ਕਾਮ, ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ, ਭੱਟ ਵਹੀਆਂ, ਲੋਹਗੜ੍ਹ ਕ੍ਰਿਤ ਇਤਿਹਾਸਕਾਰ ਗਗਨਦੀਪ ਸਿੰਘ, ਗੁਰੂ ਕੀਆਂ ਸਾਖੀਆਂ ਭਾਈ ਪਿਆਰਾ ਸਿੰਘ ਪਦਮ, ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਦੀ ਕਿਤਾਬ ਵਣਜਾਰਾ ਲੁਬਾਣਾ ਤਵਾਰੀਖ ਆਦਿ ਕਿਤਾਬਾਂ ਤੇ ਸਰੋਤਾਂ ਤੋਂ ਇਕੱਠੀ ਕੀਤੀ ਗਈ ਹੈ। ਭਾਈ ਮੱਖਣ ਸ਼ਾਹ ਦੇ ਇਤਿਹਾਸ ਦੀਆਂ ਬਹੁਤ ਚੀਜ਼ਾਂ ਇਸ ਵੀਡੀਓ 'ਚ ਛੋਹੀਆਂ ਨਹੀਂ ਜਾ ਸਕੀਆਂ, ਕਦੇ ਫੇਰ ਜ਼ਰੂਰ ਸਾਂਝ ਪਾਵਾਂਗੇ। ਉਮੀਦ ਹੈ ਸਿੱਖ ਇਤਿਹਾਸ ਦੀ ਇਹ ਵਡਮੁੱਲੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਸੋ ਵੀਡੀਓ ਨੂੰ ਲਾਈਕ ਕਰਿਓ, ਵੀਡੀਓ ਨੂੰ ਹਾਈਪ ਵੀ ਕਰਿਓ, WhatsApp ਗਰੁੱਪਾਂ 'ਚ ਸ਼ੇਅਰ ਕਰਿਓ। ਨਾਲ ਦੀ ਨਾਲ ਅਜਿਹੀਆਂ ਹੋਰ ਇਤਿਹਾਸਕ ਜਾਣਕਾਰੀਆਂ ਵੀਡੀਓ ਦੇਖਣ ਵਾਸਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ
ਦੋਸਤੋ, ਮੱਖਣ ਸ਼ਾਹ ਨਾਮ ਤੋਂ ਅਗਰ ਦੇਖਿਆ ਜਾਵੇ ਤੇ ਸ਼ਾਹ ਜਿਹੜਾ ਹੈ ਮੁਸਲਮਾਨਾਂ ਦੇ ਨਾਮ ਦੇ ਨਾਲ ਲੱਗਦਾ ਹੈ, ਮੱਖਣ ਸ਼ਾਹ। ਬਹਰਹਾਲ ਵੀਰੋ, ਇਹ ਅੱਜ ਦੀ ਜਿਹੜੀ ਅਸੀਂ ਦੇਖੀ ਹੈ ਇਸ ਸਟੋਰੀ ਦੇ ਅੰਦਰ ਇੱਕ ਸਿੱਖ ਜਿਹੜੇ ਕਿ ਬਹੁਤ ਜ਼ਿਆਦਾ ਅਮੀਰ ਸੀ, ਜਿਨ੍ਹਾਂ ਦਾ ਪੈਸਾ ਅੱਜ ਕੱਲ੍ਹ ਦੇ ਜਿਹੜੇ ਅੰਬਾਨੀ ਅਡਾਨੀ ਆ ਉਹਨਾਂ ਤੋਂ ਵੀ ਜ਼ਿਆਦਾ ਸੀ। ਸਿੱਖ ਕੌਮ ਦੀ ਵੀਰੋ ਮੈਂ ਇੱਕ ਖੂਬੀ ਦੇਖੀ ਹੈ ਕਿ ਸਿੱਖ ਕੌਮ ਦਸਵੰਧ ਕੱਢਦੀ ਹੈ ਕਿ ਆਪਣੀ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਅੱਲਾ ਰੱਬੁਲ ਇੱਜ਼ਤ ਦੇ ਰਾਸਤੇ ਤੇ ਦਿੰਦੇ ਆ। ਉਹਨਾਂ ਦੀ ਕਾਮਯਾਬੀ ਦਾ ਇਹੀ ਰਾਜ਼ ਹੈ, ਇੱਕ ਦਸਵੰਧ ਕੱਢਦੇ ਆ। ਜਦੋਂ ਤੁਸੀਂ ਅੱਲਾ ਪਾਕ ਦੇ ਰਾਸਤੇ ਤੇ ਖਰਚ ਕਰੋਗੇ ਤੇ ਤੁਹਾਡੀ ਕਮਾਈ ਦੇ ਵਿੱਚ ਇਜ਼ਾਫਾ ਹੀ ਹੋਏਗਾ, ਤੁਹਾਡੀ ਕਮਾਈ ਕਦੀ ਵੀ ਘਟ ਨਹੀਂ ਸਕਦੀ। ਤੇ ਦੂਸਰਾ, ਸਿੱਖ ਕੌਮ ਜਿਹੜੇ ਲੋਕ ਮੁਸੀਬਤ ਦੇ ਅੰਦਰ ਹੁੰਦੇ ਆ, ਪਰੇਸ਼ਾਨੀ ਦੇ ਵਿੱਚ ਹੁੰਦੇ ਆ, ਉਹਨਾਂ ਦੀ ਮਦਦ ਕਰਦੇ ਆ ਵੀਰੋ। ਤੇ ਤੀਸਰਾ, ਉਹ ਮਿਹਨਤ ਕਰਦੇ ਆ ਵੀਰੋ। ਇਹ ਤਿੰਨ ਅਸੂਲ ਅਗਰ ਕੋਈ ਵੀ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦਾ ਵਾ, ਇਹਨਾਂ ਤੇ ਕੰਮ ਕਰਦਾ ਵਾ, ਤੇ ਵੀਰੋ ਉਹ ਜ਼ਰੂਰ ਕਾਮਯਾਬ ਹੋਏਗਾ, ਉਹਨੂੰ ਕੋਈ ਬੰਦਾ ਵੀ ਨਾਕਾਮ ਨਹੀਂ ਕਰ ਸਕਦਾ ਵੀਰੋ। ਇਹੀ ਵਜ੍ਹਾ ਹੈ ਕਿ ਅੱਜ ਵੀ ਪੂਰੀ ਦੁਨੀਆ ਤੋਂ ਸਿੱਖਾਂ ਨੂੰ ਸਨਮਾਨ ਮਿਲਦਾ ਵਾ। ਪੂਰੀ ਦੁਨੀਆ ਦੇ ਵਿੱਚ ਸਿੱਖਾਂ ਦੀ ਇੱਕ ਆਪਣੀ ਅਲੱਗਾ ਪਹਿਚਾਨ ਹੈ। ਹਰ ਦੇਸ਼ ਦੇ ਵਿੱਚ ਉਹਨਾਂ ਨੂੰ ਇੱਕ ਬਹੁਤ ਜ਼ਿਆਦਾ ਇੱਜ਼ਤ, ਸਨਮਾਨ ਤੇ ਚੰਗਾ ਰੁਤਬਾ ਦਿੱਤਾ ਜਾਂਦਾ ਹੈ। ਬਾਕੀ ਵੀਰੋ, ਜਿਹੜੀ ਵੀਡੀਓ ਸੀ ਬਹੁਤ ਇਨਫੋਰਮੇਟਿਵ ਵੀਡੀਓ ਸੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਵੀਡੀਓ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।